ਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਸਵੇਰੇ ਇੱਕ ਵੀਡੀਓ ਅਪਲੋਡ ਕੀਤੀ ਸੀਗੀ, ਜਿਹੜਾ ਕਿ ਮੌਜੂਦਾ ਫੌਜੀ ਦੇ ਪਰਿਵਾਰ ਦੇ ਉੱਤੇ ਪਿੰਡ ਘਰਖਣਾ ਤੇ ਹਮਲਾ ਹੋਇਆ ਸੀ। ਉਸ ਮੁਤੱਲਕ ਕੋਈ ਸੱਜਣ ਇਕੱਠੇ ਹੋਏ ਨੇ, ਆਪਾਂ ਗੱਲ ਕਰਦੇ ਹਾਂ ਵੀ ਕੀ ਕੀ ਮਸਲਾ ਕਿ ਉਸ ਪਰਿਵਾਰ ਦੀ ਮਦਦ ਦੇ ਵਿੱਚ ਆਏ ਨੇ। ਜਨਾਬ, ਜੈ ਹਿੰਦ ਜੀ।
ਹਾਂਜੀ, ਜੈ ਭੀਮ ਜੀ।
ਅੱਜ ਦੇ ਮੁੱਦੇ ਤੇ ਕੀ ਕਹੋਗੇ ਆਪਾਂ?
ਮੈਂ ਹਰਭਜਨ ਸਿੰਘ, ਜਨਰਲ ਸੈਕਟਰੀ, ਬਹੁਜਨ ਸਮਾਜ ਪਾਰਟੀ ਪੰਜਾਬ, ਇੰਚਾਰਜ ਅ, ਮੋਹਾਲੀ ਜ਼ੋਨ, ਤੇ ਮੇਰੇ ਨਾਲ ਅ, ਕੁਲਵੰਤ ਸਿੰਘ ਜੀ ਮਹਿਤੋ ਸਾਹਿਬ, ਇੰਚਾਰਜ ਮੋਹਾਲੀ ਜ਼ੋਨ, ਸਾਡੇ ਬਹੁਤ ਹੀ ਸਤਿਕਾਰਯੋਗ ਮਣਿਆਣਾ ਸਾਹਿਬ, ਜ਼ਿਲ੍ਹੇ ਦੇ ਪ੍ਰਧਾਨ ਅ, ਫਤਿਹਗੜ੍ਹ ਸਾਹਿਬ ਤੋਂ ਅ, ਜਤਿੰਦਰ ਬੱਬੂ ਜੀ, ਅ, ਹੋਰ ਸਾਡੀ ਸਮੁੱਚੀ ਟੀਮ। ਅੱਜ ਜੋ ਘਰਖਣਾ ਦੇ ਵਿੱਚ ਕੱਲ੍ਹ ਰੋਜ਼ ਤੋਂ ਸਾਢੇ ਪੰਜ ਵਜੇ ਅ, ਜਿਹੜਾ ਸਾਡੇ ਅ, ਫੌਜੀ ਸਾਹਿਬ, ਸੂਬੇਦਾਰ ਸਾਹਿਬ ਦੀ ਮਿਸਜ ਗੁਰਪ੍ਰੀਤ ਕੌਰ, ਉਹਨਾਂ ਦਾ ਬੇਟਾ ਜਗਜੀਵਨ, ਉਹਨਾਂ ਦੇ ਨਾਲ ਇੱਕ ਮਾਰ ਦੇਣ ਦੀ ਨੀਅਤ ਨਾਲ ਪਿੱਛੋਂ ਵਾਰ ਕਰਕੇ ਉਹਨਾਂ ਤੇ ਜਿਹੜਾ ਸਿਰ ਦੇ ਵਿੱਚ ਤਿੱਖੇ ਹਥਿਆਰ ਦੇ ਨਾਲ ਉਹਨਾਂ ਤੇ ਵਾਰ ਕੀਤਾ। ਉਹਨੂੰ ਮਾਤਾ ਨੂੰ ਬਚਾਉਣ ਵਾਸਤੇ ਜਗਜੀਵਨ ਜੀ ਨੇ ਹੱਥ ਕੀਤਾ ਤਾਂ ਉਹਦਾ ਹੱਥ ਤੇ ਵੀ ਵਾਰ ਕੀਤਾ ਤੇ ਨਾਲ ਹੀ ਉਹਨਾਂ ਨੂੰ ਜੋ ਸੱਤ ਜਾਤੀ ਸੂਚਕ ਸ਼ਬਦ ਬੋਲ ਕੇ ਉਹਨਾਂ ਨੂੰ ਗਾਲੀ ਗਲੋਚ ਕੀਤਾ। ਤਾਂ ਉਹ ਜਦੋਂ ਬਹੁਜਨ ਸਮਾਜ ਪਾਰਟੀ ਦੀ ਟੀਮ ਨੂੰ ਪਤਾ ਲੱਗਿਆ ਤਾਂ ਸਾਡੀ ਸਰਦਾਰ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਡਿਊਟੀ ਲਾਈ ਵੀ ਤੁਸੀਂ ਘਰਖਣਾ ਜਾ ਕੇ ਆਓ। ਤਾਂ ਅਸੀਂ ਪੰਦਰਾਂ ਮਾਰਚ ਨੂੰ ਜਿਹੜੀ ਪੰਜਾਬ ਸੰਭਾਲੋ ਅ, ਰੈਲੀ ਦੀ ਤਿਆਰੀ ਦੇ ਵਿੱਚ ਲੱਗੇ ਹੋਏ ਹੈ, ਪਰੰਤੂ ਸਾਰੀ ਟੀਮ ਸਾਡੀ ਇੱਥੇ ਪਹੁੰਚੀ ਹੈ। ਅ, ਅੱਜ ਬਹੁਜਨ ਸਮਾਜ ਪਾਰਟੀ ਜੋ ਪੰਜਾਬ ਦੇ ਨੂੰ ਸੰਭਾਲਣ ਦੇ ਲਈ, ਪੰਜਾਬ ਦੇ ਵਿੱਚ ਹੋ ਰਹੇ ਇਦਾਂ ਦੇ ਜ਼ੁਲਮ, ਹੋਰ ਵੀ ਬਹੁਤ ਸਾਰੇ ਰੋਜ਼ਾਨਾ ਹੀ ਧੱਕੇਸ਼ਾਹੀਆਂ, ਕੁੱਟ ਮਾਰ, ਮਾਰ ਧਾੜ ਔਰ ਨਸ਼ੇ ਦਾ ਅ, ਜਿਹੜਾ ਦਰਿਆ ਪੰਜਾਬ ਦੇ ਵਿੱਚ ਵਗ ਰਿਹਾ, ਉਹਨੂੰ ਪੰਜਾਬ ਦੀ ਜਿਹੜੀ ਨੌਜਵਾਨੀ, ਕਿਸਾਨੀ ਔਰ ਮਜ਼ਦੂਰ ਵਰਗ, ਦੁਕਾਨਦਾਰ ਵਰਗ ਸਾਰੇ ਦੁਖੀ ਹੈ। ਪਰੰਤੂ ਅੱਜ ਜਿਹੜੇ ਇਦਾਂ ਦੇ ਸਾਮੰਤਵਾਦੀ ਲੋਕ ਹੈ, ਅੱਜ ਲੋਕਾਂ ਸਾਡੇ ਤੇ ਅ, ਸਾਡੇ ਅ, ਜਿਹੜੇ ਸੂਬੇਦਾਰ ਸਾਹਿਬ ਜਿਹੜੇ ਦੇਸ਼ ਦੀ ਰਾਖੀ ਕਰ ਰਹੇ ਹੈ, ਉਹ ਭਾਰਤ ਨੂੰ ਅ, ਦੁਸ਼ਮਣਾਂ ਤੋਂ ਬਚਾਉਣ ਵਾਸਤੇ ਰਾਖੀ ਕਰ ਰਹੇ ਹੈ, ਪਰੰਤੂ ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜਾ ਇਹ ਅ, ਇੱਥੇ ਦੇ ਲੋਕ ਹੈ, ਉਹ ਉਹਨਾਂ ਤੇ ਵਾਰ ਕਰ ਰਹੇ ਹੈ। ਸੋ ਮੈਂ ਅੱਜ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਇਹੀ ਬੇਨਤੀ ਕਰਾਂਗਾ, ਜਿਹੜੇ ਅੱਜ ਪੰਜਾਬ ਦੀ ਸਰਕਾਰ ਔਰ ਪ੍ਰਸ਼ਾਸਨ ਜਿਹੜਾ ਅ, ਆਪਣਾ ਆਪ ਫੇਲ ਹੋ ਚੁੱਕਿਆ ਹੈ, ਤਾਂ ਇਦਾਂ ਦੇ ਆਮ ਜਿਹੜੀਆਂ ਘਟਨਾਵਾਂ ਹੁੰਦੀਆਂ ਤੇ ਸਾਨੂੰ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਅ, ਵਿਚਾਰਨ ਦੀ ਲੋੜ ਹੈ। ਜੇਕਰ ਇਸੇ ਤਰੀਕੇ ਨਾਲ ਜ਼ੁਲਮ ਜ਼ਿਆਦਤੀਆਂ ਹੁੰਦੀਆਂ ਰਹੀਆਂ ਤਾਂ ਬਹੁਜਨ ਸਮਾਜ ਪਾਰਟੀ ਰੋਡਾਂ ਤੇ ਆਵੇਗੀ। ਸੋ ਮੈਂ ਮੀਡੀਆ ਦੇ ਮਾਧਿਅਮ ਤੋਂ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਤਰਕ ਹੋਣ ਦੀ ਲੋੜ ਹੈ, ਆਪਣੇ ਆਪ ਨੂੰ ਬਚਾਉਣ ਦੀ ਲੋੜ ਹੈ। ਜਿਹੜੇ ਲੋਕਾਂ ਨੂੰ ਅਸੀਂ ਸੱਤਾ ਤੇ ਮਾਲਕ ਕਰਦੇ ਹਾਂ, ਉਹਨਾਂ ਦੀ ਸੋਚ ਨੂੰ ਸਮਝਣ ਦੀ ਲੋੜ ਹੈ। ਤੇ ਪੰਦਰਾਂ ਮਾਰਚ ਨੂੰ ਅਸੀਂ ਫਗਵਾੜੇ ਦੇ ਵਿੱਚ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦਾ ਜਨਮ ਦਿਨ ਮਨਾ ਰਹੇ ਹਾਂ ਤੇ ਉਸ ਦਿਨ ਪੰਜਾਬ ਸੰਭਾਲੋ ਸੂਬਾ ਪੱਧਰੀ ਰੈਲੀ ਕਰ ਰਹੇ ਹਾਂ। ਉਹਦੇ ਵਿੱਚ ਤੁਸੀਂ ਸਾਰੇ ਹੀ ਪਹੁੰਚਣ ਦੀ ਤੁਹਾਨੂੰ ਅਪੀਲ ਵੀ ਕੀਤੀ ਜਾਂਦੀ ਹੈ, ਨਾਲ ਤੁਹਾਨੂੰ ਆਪਣੇ ਆਪ ਨੂੰ ਬਚਾਉਣ ਵਾਸਤੇ ਵੀ ਔਰ ਬਹੁਜਨ ਸਮਾਜ ਪਾਰਟੀ ਸਮੁੱਚੇ ਸਮਾਜ ਨੂੰ ਬਚਾਉਣ ਵਾਸਤੇ ਕੰਮ ਕਰ ਰਹੀ ਹੈ।
ਇਸ ਟਾਈਮ ਮੌਕੇ ਤੇ ਪੁਲਿਸ ਵਗੈਰਾ ਨੇ ਕੋਈ ਕਾਰਵਾਈ ਕੀਤੀ? ਆਏ ਪੁਲਿਸ ਇੱਥੇ?
ਜਦੋਂ ਅੱਜ ਹੁਣ ਅਸੀਂ ਇੱਥੇ ਆਏ ਹਾਂ ਤਾਂ ਇੰਸਪੈਕਟਰ ਸਾਹਿਬ ਹੋਰ ਪੰਜਾਬ ਜਿਹੜੀ ਪੁਲਿਸ ਹੈਗੀ ਹੈ ਸਮਰਾਲਾ ਦੀ, ਉਹਨਾਂ ਨੇ ਬਿਆਨ ਲਏ ਹੈ ਔਰ ਉੱਤੇ ਪਰਚਾ ਦਰਜ ਕਰਨ ਦਾ ਉਹਨਾਂ ਨੇ ਵਾਅਦਾ ਕੀਤਾ ਤੇ ਹੁਣੇ ਘੰਟੇ ਤੱਕ ਜੋ ਐਫ I R the report ਸਾਡੇ ਕੋਲ ਪਹੁੰਚਦੀ ਹੈ, ਉਸ ਤੋਂ ਪਤਾ ਲੱਗੇਗਾ ਵੀ ਉਹਨਾਂ ਨੇ ਜਿਹੜੀ ਕਿਆ ਇਮਾਨਦਾਰੀ ਨਾਲ, ਵਫਾਦਾਰੀ ਨਾਲ ਸਮਾਜ ਦੀ ਸੁਰੱਖਿਆ ਲਈ ਕੋਈ ਕਾਰਵਾਈ ਕੀਤੀ ਹੈ। ਤਾਂ ਉਹ ਐਫ I R the report ਤੋਂ ਆਉਣ ਤੋਂ ਬਾਅਦ ਹੀ ਸਾਨੂੰ ਅਸਲ ਪਤਾ ਲੱਗੇਗਾ।
ਠੀਕ ਹੈ ਜੀ, ਸ਼ੁਕਰੀਆ ਜੀ।
ਬਹੁਤ ਧੰਨਵਾਦ।